ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ ਪੰਜ ਤੋਂ ਸ਼ੇਰਪੁਰ ਨੂੰ ਜਾਂਦੇ ਰਸਤੇ ਦੇ ਉੱਪਰ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਖੱਡੇ ਸੀਗੇ ਤੇ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕਈ ਲੋਕ ਜਿਹੜੇ ਆਉਂਦੇ ਜਾਂਦੇ ਇੱਥੇ ਜ਼ਖਮੀ ਹੁੰਦੇ ਹੋ ਜਾਂਦੇ ਸੀਗੇ। ਤਾਂ ਇਸ ਇਲਾਕੇ ਦੇ ਵਿੱਚੋਂ ਸੁਨੀਲ ਸਿੰਘ ਹੈਪੀ, ਜੋ ਕਿ ਭਾਜਪਾ ਤੋਂ ਨੇਤਾ ਨੇ, ਉਹਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਜਿਹੜੇ ਆ ਪ੍ਰਦਰਸ਼ਨ ਕੀਤਾ ਗਿਆ ਸੀਗਾ। ਦਿਨੇਸ਼ ਸਿੰਘ ਬੱਬੂ ਇੱਥੇ ਪਹੁੰਚੇ ਸੀਗੇ, ਭਾਜਪਾ ਦੇ ਕਾਫੀ ਨੇਤਾ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਸੀ ਕਿ ਇਸ ਇਲਾਕੇ ਦੇ ਵਿੱਚ ਰੋਡ ਨੂੰ ਪੱਕੇ ਤੌਰ ਤੇ ਬਣਾਇਆ ਜਾਵੇ। ਤਾਂ ਉਸ ਪ੍ਰਦਰਸ਼ਨ ਦਾ ਤੇ K R T News Network ਦੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਡਿਪਾਰਟਮੈਂਟ ਵੱਲੋਂ ਇਸ ਇਲਾਕੇ ਦੇ ਵਿੱਚ ਰੋਡ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੁਨੀਲ ਸਿੰਘ ਹੈਪੀ ਹੁਣਾਂ ਨੇ K R T News Network ਦੇ ਫਾਊਂਡਰ ਜਿਹੜੇ ਨੇ ਅ, ਕੁੰਵਰ ਰੋਹਿਤ ਠਾਕੁਰ, K R T News Network ਦਾ ਧੰਨਵਾਦ ਕੀਤਾ, ਨਾਲ ਦੀ ਨਾਲ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਕਿ ਪ੍ਰਸ਼ਾਸਨ ਨੇ ਇਸ ਗੱਲ ਨੂੰ ਜਿਹੜਾ ਸੁਣਿਆ ਤਾਂ ਸੰਘਰਸ਼ ਦਾ ਜਿਹੜਾ ਆ ਉਹ ਰੰਗ ਲੈ ਕੇ ਆਇਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸੁਨੀਲ ਸਿੰਘ ਹੈਪੀ ਹੁਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ। ਔਰ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਜਿਹੜੀ ਉਹ ਹੁਣ ਪੂਰੀ ਹੋਣ ਜਾ ਰਹੀ ਹੈ। ਜਾਂਦੇ ਹੋ ਸੰਘਰਸ਼ ਜਿਹੜਾ ਉਹ ਰੰਗ ਲੈ ਕੇ ਆਇਆ, ਰੋਡ ਦਾ ਕੰਮ ਲੱਗ ਗਿਆ, ਰੋ- ਲੋਕਾਂ ਨੂੰ ਰਾਹਤ ਮਿਲਣ ਜਾ ਰਹੀ।
ਸਭ ਤੋਂ ਪਹਿਲਾਂ ਤਾਂ ਮੈਂ K R T channel ਦੇ ਜਿਹੜੇ ਰੋਹਿਤ ਠਾਕੁਰ ਜੀ ਫਾਊਂਡਰ ਨੇ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਸਮੇਂ-ਸਮੇਂ ਤੇ ਜਦ ਵੀ ਸਾਨੂੰ ਕੋਈ ਸਮੱਸਿਆ ਹੁੰਦੀ ਹੈ, ਚਾਹੇ ਸ਼ਹਿਰ ਦੀ ਹੋਏ ਚਾਹੇ ਪਿੰਡ ਦੀ ਹੋਏ, ਤੇ ਉਹ ਸਾਡੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਔਰ ਹਰ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਨਾਲ ਹੋ ਕੇ ਕਰਵਾਉਂਦੇ ਨੇ। ਸਾਡੇ ਪਿੰਡ ਦੀ ਸਮੱਸਿਆ ਸੀ ਕਿ ਸਾਡੇ ਪਿੰਡ ਦੀ ਜਿਹੜੀ ਸੜਕ ਹੈ ਉਹ ਸੀਵਰੇਜ ਬੋਰਡ ਨੇ ਅ, ਪੁੱਟਤੀ ਸੀ, ਲੇਕਿਨ ਸਮੇਂ ਰਹਿੰਦੇ ਉਹਨੂੰ ਨਾ ਬਣਾਉਣ ਦੀ ਉਹਨਾਂ ਕੋਸ਼ਿਸ਼ ਕੀਤੀ। ਉਹ ਤਾਂ ਨਹੀਂ ਤਾਂ ਕੀਤੀ ਕਿ ਉਹਨਾਂ ਕੋਲ ਐਨਓਸੀ ਨਹੀਂ ਸੀ। ਲੇਕਿਨ ਅਸੀਂ ਲੋਕਲ ਜਿਹੜੇ ਲੀਡਰ ਆ ਉਹਨਾਂ ਨੂੰ ਅਸੀਂ ਕ- ਸੰਪਰਕ ਕੀਤਾ ਕਿ ਸਾਡੀ ਸੜਕ ਨੂੰ ਟਾਈਮਲੀ ਬਣਾਓ, ਕਿਉਂਕਿ ਇਹ ਸੜਕ ਹੈ ਜਿਹੜੀ ਇਹ ਪਿੱਛੇ ਪੰਜਾਹ ਪਿੰਡ ਲੱਗਦੇ ਆ ਸੜਕ ਨਾਲ, ਔਰ ਸਾਰੇ ਸਕੂਲਾਂ ਦੇ ਬੱਚੇ ਨੇ ਜਿਹੜੇ ਲੋਕ ਨੇ ਇਸੇ ਸੜਕ ਤੋਂ ਹੋ ਕੇ ਜਾਂਦੇ ਨੇ, ਔਰ ਕਈ ਵੱਡੇ ਹਾਦਸੇ ਇੱਥੇ ਹੋ ਚੁੱਕੇ ਨੇ ਤੇ ਕਈ ਹੋ ਰਹੇ ਸੀ। ਉਸ ਸੰਬੰਧ 'ਚ ਅਸੀਂ ਆਪਣੀ ਸਮੱਸਿਆ ਨੂੰ ਲੈ ਕੇ ਲੋਕਾਂ 'ਚ ਵੀ ਗਏ ਆ, ਗੱਲ ਵੀ ਕੀਤੀ ਹੈ, ਲੇਕਿਨ ਜਿਹੜੇ ਲੋਕਲ ਲੀਡਰ ਸੀ ਉਹਨਾਂ ਆਪਣਾ ਪੱਲਾ ਝਾੜ ਲਿਆ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਪ੍ਰਸ਼ਾਸਨ ਦਾ ਕੰਮ ਹੈ, ਮੰਡੀ ਬੋਰਡ ਦਾ ਕੰਮ ਹੈ, ਤੇ ਮੰਡੀ ਬੋਰਡ ਸੀ ਮੰਡੀ ਬੋਰਡ ਹੀ ਨੂੰ ਇਸ ਸੜਕ ਦਾ ਨਿਰਮਾਣ ਕਰ ਸਕਦੀ ਹੈ, ਸਾਡੇ ਹੱਥ ਕੋਈ ਗੱਲ ਨਹੀਂ ਗੀ। ਇਸ ਚੀਜ਼ ਨੂੰ ਲੈ ਕੇ ਅਸੀਂ ਬੜੀ ਗੰਭੀਰਤਾ ਨਾਲ ਆਪਣੇ ਵਾਰਡ ਦੇ ਲੋਕਾਂ ਨਾਲ ਮਿਲ ਕੇ, ਆਪਣੀ ਪਾਰਟੀ ਦੇ ਲੋਕਾਂ ਨਾਲ ਮਿਲ ਕੇ ਅਸੀਂ ਡਿਪਟੀ ਸਪੀਕਰ ਪੰਜਾਬ, ਜਿਹੜੇ ਪੂਰਵ ਡਿ- ਡਿਪਟੀ ਸਪੀਕਰ ਸਪੀਕਰ ਪੰਜਾਬ ਸੀ ਦਿਨੇਸ਼ ਸਿੰਘ ਬੱਬੂ ਜੀ, ਉਹਨਾਂ ਨੂੰ ਲੈ ਕੇ ਅਸੀਂ ਗੱਲ ਕੀਤੀ ਤੇ ਉਹਨਾਂ ਸਾਨੂੰ ਕਿਹਾ ਕਿ ਇਹ ਜਿਹੜੇ ਕੰਮ ਨੇ ਇਹ ਤੁਸੀਂ ਇੱਦਾਂ ਨਹੀਂ ਹੋਣੇ ਤੇ ਅਸੀਂ ਧਰਨਾ ਦਿਆਂਗੇ।
ਅਸੀਂ ਧਰਨਾ ਦਿੱਤਾ, ਉਸ ਧਰਨੇ ਦੇ ਸਬਰੂਪ ਬੜਾ ਅੱਛਾ ਰਿਸਪੌਂਸ ਮਿਲਿਆ ਸਾਨੂੰ ਕਿ ਸਰਕਾਰ ਨੇ, ਪ੍ਰਸ਼ਾਸਨ ਨੇ ਉਸ ਧਰਨੇ ਨੂੰ ਦੇਖਦੇ ਹੋਏ, ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਸੜਕ ਦਾ ਨਿਰਮਾਣ ਕਾਰਜ ਆਰੰਭ ਕਰਾਤਾ ਹੈ, ਸ਼ੁਰੂ ਕਰਵਾਤਾ ਹੈ। ਮੈਂ ਇਸ ਲਈ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਾਂਗਾ, ਡਿਪਟੀ ਸਪੀਕਰ ਪੰਜਾਬ ਦਾ, ਮੇਰੇ ਪਿੰਡ ਦੇ ਜਿਹੜੇ ਲੋਕ ਨੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਜਿਹੜੇ ਮੇਰੇ ਪਿੰਡ ਦੇ ਲੋਕ ਸੀ, ਇਹ ਉਹਨਾਂ ਦੀ ਜਿੱਤ ਹੈ, ਇਹ ਸੰਘਰਸ਼ ਦੀ ਜਿੱਤ ਹੈ। ਇਸ ਲਈ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਕਿ ਅੱਜ ਦੇ ਸਮਾਜ 'ਚ ਅਗਰ ਅਸੀਂ ਆਪਣਾ ਇਕੱਠ ਰੱਖੀਏ, ਇਕੱਠੇ ਹੋ ਕੇ ਅਸੀਂ ਅਗਰ ਕੋਈ ਸੰਘਰਸ਼ ਕਰ ਰਹੇ ਹਾਂ ਤੇ ਉਹਦਾ ਫਲ ਮਿਲਣਾ ਹੀ ਮਿਲਣਾ ਜੀ। ਉਹਦੇ ਫਲ ਸਵਰੂਪ ਹੀ ਸਾਨੂੰ ਅੱਜ ਦੇਖੋ ਸਾਡੀ ਸੜਕ ਦਾ ਕੰਮ ਲੱਗ ਗਿਆ ਔਰ ਬੜੀ ਜਲਦੀ ਇਹ ਜਿਹੜਾ ਅ, ਸਾਡੀ ਸੜਕ ਹੈ ਇਹ ਬਣਨ ਜਾ ਰਹੀ ਹੈ। ਇਸ ਲਈ ਜਿਹੜੇ ਮੇਰੇ ਪਿੰਡ ਦੇ ਲੋਕ ਨੇ, ਮੇਰੇ ਵਾਰਡ ਦੇ ਵਾਸੀ ਨੇ, ਇਹ ਸਾਰੇ ਸਭ ਲੋਕ ਨੇ ਜਿਹੜੇ ਇਹ ਇਸ ਦੀ ਅ, ਮਤਲਬ ਕਿ ਉਹਨਾਂ ਦੀ ਅ, ਅ, ਬੜੀ ਪ੍ਰਸ਼ੰਸਾ ਦੇ ਅ, ਯੋਗ ਨਹੀਂ ਹੈ ਕਿ ਉਹਨਾਂ ਸਭ ਦੇ ਐਫਰਟਸ ਦੇ ਨਾਲ, ਉਹਨਾਂ ਦੇ ਅ, ਸਹਿਯੋਗ ਦੇ ਨਾਲ ਹੀ ਇਹ ਸੰਭਵ ਹੋ ਸਕਿਆ। ਅਦਰਵਾਈਜ਼ ਪ੍ਰਸ਼ਾਸਨ ਦੀ ਤਰਫ ਤੋਂ ਬਿਲਕੁਲ ਨਾ ਕੋਰੀ ਨਾ ਹੋ ਚੁੱਕੀ ਸੀ। ਤੇ ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਜਿਹੜੇ ਲੋਕ ਧਰਨੇ 'ਚ ਆਏ ਸੀ ਉਹਨਾਂ ਦਾ ਵੀ ਹਾਰਦਿਕ ਧੰਨਵਾਦ ਹੈ, ਕਿਉਂਕਿ ਉਹਨਾਂ ਦੇ ਬਗੈਰ ਇਹ ਕੰਮ ਨਹੀਂ ਹੋ ਸਕਦਾ। ਇਸ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।